ਆਏਗੀ ਤੂੰ ਮੇਰੇ ਤੇ ਇਲਜ਼ਾਮ ਲਾ ਰਹੀ ਆ।
ਬਾਬਾ, ਤੂੰ ਲੱਖ ਰੁਪਏ ਮੇਰੇ ਤੋਂ ਇਲਾਜ ਵਾਸਤੇ ਲਿਆ, ਕਾਹਦੇ ਲਈ ਲਿਆਇਆ?
ਤੂੰ ਕਿਹੜਾ ਇਲਾਜ ਵਾਸਤੇ ਦੇ ਦੇਂਗੀ? ਤੇਰੇ ਸਿਲੰਡਰ ਤਾਂ ਮੈਂ ਭਰਾ ਕੇ ਦਿੱਤੇ ਨੇ, ਤੂੰ ਦੇ ਦੇ ਇਲਾਜ ਅਸੀਂ ਕਰਾਂਗੇ, ਇਹ ਜਿਹਾ ਕੰਮ ਮੁਸਲਮਾਨ ਅਸੀਂ।
ਦੋ ਤਰ੍ਹਾਂ ਗੱਲ ਸੁਣ ਲਓ। ਅਸੀਂ ਕੁੜੀਏ, ਅਸੀਂ ਐ ਨਹੀਂ ਬੋਲਣ ਦੇਣਾ ਉਰੇ। ਇਹ ਕੋਈ ਧਰਮਸ਼ਾਲਾ ਨਹੀਂ, ਚੁੱਪ ਕਰਕੇ
ਮੰਗ ਰੱਖੋ, ਆਪੋ ਆਪਦਾ ਪੱਖ ਰੱਖ ਦੋ, ਆਪ ਚ ਨਾ ਉਲਝੋ। ਫਿਰ ਤਾਂ ਘਰੇ ਲੜ ਪੋ ਉੱਥੇ, ਫਿਰ ਤਾਂ ਪਿੰਡੇ ਲੜ ਪੋ, ਉਰੇ ਕਾਹਨੂੰ ਫਿਰ ਉਹ ਹੈ।
ਫਾਇਦਾ ਕੀ?
ਹਾਂ ਜੀ ਹਾਂ।
ਫਿਰ ਸਾਨੂੰ ਉਰੇ ਬੁਲਾਇਆਂ ਦਾ ਕੀ ਫਾਇਦਾ ਤੁਹਾਨੂੰ?
ਉਹੀ ਤਾਂ ਗੱਲ ਆ ਜੀ।
4 ਲੱਖ ਦੁਬਾਰੇ ਵੀ ਮੰਗਣ ਆ ਗਈ ਤੀ।
ਤੁਸੀਂ ਚੁੱਪ ਕਰੋ ਤੁਸੀਂ।
ਦੁਬਾਰੇ ਵੀ 4 ਲੱਖ ਮੰਗਣ ਆ ਗਏ। ਅਸੀਂ ਆਖਿਆ ਵੀ ਇਹਨਾਂ ਨੂੰ, ਇਹ ਕਹਿੰਦੇ ਅਸੀਂ ਨਹੀਂ ਕਹਿਤਾ ਇਹਨੂੰ ਬਈ ਉਹ ਦਿੰਦੇ ਨਹੀਂ, ਵਿਹਲਾ ਕਰ ਦੋ ਫਿਰ ਦੇ ਦਿੰਦੇ ਆ।
ਮਾਈ ਦੇ ਦੱਸਣ ਮੁਤਾਬਕ ਇੱਧਰ ਪਰਮਜੀਤ ਕੌਰ ਬੈਠੀ ਹੈ, ਬਕਸੀ ਵਾਲੇ ਜਿਹਨੇ ਜਗ੍ਹਾ ਲਈ ਹੈ। ਇਹ ਕਹਿੰਦੀ ਵੀ ਮੈਂ ਨੇਮ ਕਰਨ ਨੂੰ ਤਿਆਰ ਹਾਂ, ਵੀ ਮੈਂ ਆਪਦਾ ਘਰ ਦੀ ਰਜਿਸਟਰੀ ਕਰਵਾਤੀ ਰਣਜੀਤ ਕੌਰ ਨੂੰ, ਸਾਹਮਣੇ ਬੈਠੇ ਨੇ ਆਪਣੇ। ਹੁਣ ਵੀ ਮੇਰੇ 'ਚ ਸਿਰਫ 3 ਲੱਖ ਆਇਆ ਹੈ। ਮੈਂ ਤਾਂ ਇਹ ਕਰਵਾਈ ਸੀ ਵੀ ਵਿਆਜ 2 ਰੁਪਏ ਸੈਂਕੜਾ ਮੋੜੂੰਗੀ, 8 ਮਹੀਨੇ ਹੋ ਗਏ। ਇਹ ਕਹਿੰਦੇ ਵੀ ਅਸੀਂ ਤਾਂ ਮੁੱਲ ਲਿਆ 14 ਲੱਖ 'ਚ। 14 ਲੱਖ ਲਿਖਿਆ ਹੋਇਆ ਰਜਿਸਟਰੀ 'ਚ? ਰਜਿਸਟਰੀ 'ਚ ਲਿਖਿਆ ਹੋਇਆ ਹੈਗੀ ਹੈ ਤੁਹਾਡੇ ਲਵੇ?
ਸਾਨੂੰ ਨਹੀਂ ਪਤਾ ਜੀ, ਦੇਖੋ ਅਸੀਂ ਤਾਂ ਇੰਨਾ ਤਾਂ ਕੋਈ ਜਾਣਕਾਰ ਨਹੀਂ ਆ ਪਈ ਹੈ ਤੁਹਾਡੇ ਸਾਹਮਣੇ ਜੀ। 14 ਲੱਖ ਰੁਪਏ ਦਾ ਸੌਦਾ ਹੋਇਆ, ਸਾਨੂੰ ਇੰਨਾ ਪਤਾ ਵੀ।
ਰਜਿਸਟਰੀ 'ਚ ਨਹੀਂ ਲਿਖਿਆ ਵੀ 14 ਦਾ ਹੋਇਆ?
ਉਹ ਨਹੀਂ ਪਤਾ ਜੀ, ਦੇਖ ਲਓ। ਸਰਕਾਰੀ ਰੇਟ ਲਿਖਿਆ ਉਹਦਾ ਜਿਵੇਂ।
ਸਰਕਾਰੀ ਰੇਟ ਲਿਖਤਾ ਤੁਸੀਂ 3 ਲੱਖ। ਤੇ ਹੁਣ ਇਹ ਵੀ ਨੇਮ ਕਰਨ ਨੂੰ ਤਿਆਰ ਨੇ, ਉਹ ਵੀ ਨੇਮ ਕਰਨ ਨੂੰ ਤਿਆਰ ਨੇ।
ਤੇ ਚੌਥੀ ਤੀਜੀ ਕੁੜੀ ਵੀ।
ਤੀਜੀ ਕੁੜੀ ਵੀ ਉਹਦੀ ਪਰਮਜੀਤ ਕੌਰ ਦੀ, ਉਹ ਕਹਿੰਦੀ ਮੈਂ ਵੀ ਨੇਮ ਕਰਦੀ ਆ। ਕਹਿੰਦੇ 6 ਲੱਖ ਵਗ ਗਿਆ, 6 ਲੱਖੇ ਕਹਿੰਦੇ ਹੋ। ਉਹ ਕਹਿੰਦੀ ਮੇਰੇ 'ਚ ਹਜੇ ਤਿੰਨੇ ਆਇਆ ਜਿਹਦੀ ਮੈਂ ਰਜਿਸਟਰੀ ਕਰਵਾਈ ਹੈ। ਕਿਉਂ ਬਾਬਾ ਜੀ, ਕੀ ਬਣੂਗਾ ਇਹਦਾ? ਦੋਏ ਧਿਰਾਂ ਨੇਮ ਕਰਨ ਨੂੰ ਤਿਆਰ ਨੇ।
ਕੋਈ ਨਾ, ਸੋਚਦਾ ਮੈਂ ਆਪਣੇ ਦਿਮਾਗ ਨਾਲ ਕਰਦੇ ਇਹਨਾਂ ਦੇ ਸੁਲਝਾਵਾਂਗੇ ਤਾਣੀ। ਇਹ ਲੁੱਟ ਜਾਣਗੇ ਵਕੀਲਾਂ ਰਾਹੀਂ ਦੋਏ ਤਰ੍ਹਾਂ, ਉਨੇ ਪੈਸੇ ਵਕੀਲਾਂ ਚ ਲਾ ਲੈਣਗੇ।
ਕਹੇ ਜੇ ਯਾਰ ਕੀ ਹੋ ਗਿਆ ਹੁਣ, ਨੇਮ ਧਰਨ ਨੂੰ ਦੋਏ ਤਿਆਰ ਨੇ। ਹੁਣ ਪਹਿਲਾਂ ਅਸੀਂ ਵੀ ਨਹੀਂ ਕਹਿ ਸਕਦੇ ਕਿਹੜਾ ਝੂਠਾ ਹੈ। ਹਜੇ ਦੇਖਦੇ ਹਾਂ ਇਹਨਾਂ ਤੇ ਕਰਦੇ ਹਾਂ ਗਹਿਰਾਈ ਨਾਲ ਪੂਰੀ ਗੱਲਬਾਤ ਗੌਰ ਕਰਦੇ ਹਾਂ।
ਨੀਵੇਂ ਥਾਂ ਖੜਾ ਲਿਓ ਜੀ, ਇਹਨੇ ਸਾਡੀ ਬੇਇੱਜ਼ਤੀ ਕਰਤੀ ਪਿੰਡ 'ਚ, ਅਸੀਂ ਬਹੁਤ ਦੁਖੀ ਹੋਏ ਪਿਆ।
ਤੇਰੀ ਕਰਤੀ ਬੇਇੱਜ਼ਤੀ।
ਦੋ ਬੱਚੇ ਨੇ ਸਾਡੇ, ਅਸੀਂ ਜ਼ਿੰਦਗੀ ਇੰਨੀ।
ਨਾ ਇਹ ਤਾਂ ਕਹਿੰਦਾ 1.5 ਲੱਖ ਦੇ ਵਾਧੇ ਨਾਲ ਛੱਡਦਾ ਨੇ, 50,000 ਖਰਚਾ ਆਇਆ ਰਜਿਸਟਰੀ ਤੇ।
ਅਸੀਂ 3 ਲੱਖ ਆਇਆ, 3 ਲੱਖ ਤੋਂ ਮੈਂ ਦੇ ਦੇਣ ਨੂੰ ਤਿਆਰ, ਸਣੇ ਵਿਆਜ ਮੋੜੂੰਗੀ। ਮੈਂ ਤਾਂ ਰਕਮ ਹੁਣ ਚੱਕ ਲਾਂਗਾ।
ਤੇ ਨੇ ਵੀ ਅਸੀਂ ਤਾਂ ਕੇਸ ਹੀ ਲੜਾਉਂਗੀ ਕਹਿੰਦੀ ਮੈਂ ਤਾਂ।
ਹੁਣ ਬਸ ਪੱਕੀ ਹੋਈ ਫਿਰਦਾ ਵਕੀਲਾਂ ਦੇ ਮਗਰ, ਪਤਾ ਨਹੀਂ ਕੀ ਕਰ ਰਹੀ ਹੈ ਜੀ ਕੀ ਨਾ, ਰੱਬ ਜਾਣਦਾ। ਹੁਣ ਅਸੀਂ ਤਾਂ ਇਹਦੇ ਹਾੜੇ ਕੱਢ ਕੱਢ ਜ਼ੋਰ ਲਾ ਲਿਆ।
ਤੁਸੀਂ 1.5 ਲੱਖ
ਦਿਨ ਚੱਲ ਰਹੇ ਨੇ ਸਿੱਧਾਂ ਦੇ ਆ, ਹਰ ਚੀਜ਼ ਤੇ ਝੂਠ ਬੋਲ ਰਹੀ ਹੈ ਜੀ ਜਨਾਨੀ ਬਸ। ਅਸੀਂ 1.5 ਲੱਖ ਰੁਪਇਆ ਇੱਥੇ ਬਹਿ ਕੇ ਨੂੰ ਕਹਿ ਕੇ ਬਾਬਾ ਜੀ ਦੇ ਪੈਰਾਂ 'ਚ ਧਰ ਦਨੇ ਲਾ ਲੈ ਲੈ, ਫਿਰ ਕਾਮਯਾਬ ਹੋ ਜੂ। ਜਦੋਂ ਕਰੋੜਾਂ ਦੀ ਜਾਇਦਾਦ ਵੇਚ ਕੇ ਨਹੀਂ ਕਾਮਯਾਬ ਹੋਈ ਸਾਲ 'ਚ।
ਅਸੀਂ ਸੋਨੂੰ ਇਹ ਕਹਾਂਗੇ, ਕਿਉਂ ਇਹ ਤਾਂ ਤੀਵੀਂ ਮਾਨੀ ਹੈ, ਕਿਉਂ ਇਹ ਤਾਂ ਜਦੋਂ ਗਾਲ ਦੇ ਕੇ ਘੁੰਡ ਵੀ ਕੱਢ ਲੈਂਦੀਆਂ ਨੇ।
ਨੇਮ ਕਰਾ ਕੇ ਫਿਰ ਚੱਕਾਂਗੇ। ਤਿਆਰ ਆ।
ਹੈ ਜੀ।
ਇਹਨਾਂ 2 ਰੁਪਏ ਦੇ ਹਿਸਾਬ ਨਾਲ ਮੈਂ ਵਿਆਜ ਤੇ ਪੈਸੇ ਤਿਆਰ
ਮੈਂ ਅਸੀਂ ਵਿਆਜ ਤੇ ਲੈਣੇ, ਸਾਡੇ ਇੰਤਕਾਲ ਹੋ ਗਿਆ, ਰਜਿਸਟਰੀ ਹੋ
ਇੱਕ ਮਿੰਟ, ਤੂੰ ਚੜ ਗਈ ਵਕੀਲਾਂ ਦੇ ਚੱਕਰ 'ਚ। ਮੈਂ ਤੇਰੇ ਮੂੰਹ ਤੇ ਗੱਲ ਕਹਿਣਾ, ਗੁਰਦੁਆਰੇ 'ਚ ਬੈਠਾ, ਤੂੰ ਸਾਰੇ ਪਾਸੇ ਕਿੰਨੀ ਜਾਵੇਂਗੀ।
ਮੈਂ ਮੇਰੇ ਤੇ ਇਲਜ਼ਾਮ ਲਾ ਰਹੀ ਹੈ ਜੀ।
ਇਲਜ਼ਾਮ ਲਾ ਰਹੀ ਹੈ ਵੀ ਪੁੱਛਾ ਦਾ 50,000 ਰੁਪਇਆ ਪੁੱਛਾ ਦਾ।
ਪਹਿਲਾਂ ਇਹਨੂੰ ਐ ਪੁੱਛੋ ਵੀ ਇਹਦੀ ਕਿਹੜੀ ਕੁੜੀ ਢਿੱਲੀ ਤੀ।
ਇਹ ਤਾਂ ਕਹਿੰਦੀ ਵੀ, ਇਹ ਕਹਿੰਦੀ ਹੈ ਵੀ ਮੇਰੀ ਕੁੜੀ ਵਰਤ ਨੂੰ ਹਟ ਗਈ ਤੀ, ਵੀ ਬਾਬਾ ਕਹਿੰਦਾ ਹੈ ਵੀ ਮੈਂ ਬਰਤਨ ਲਾ ਦੂੰਗਾ ਤੇ ਇੱਕ ਜਿਹੜਾ ਤੁਹਾਡੀ ਕੋਠੀ 'ਚ ਭੂਤ ਪ੍ਰੇਤ ਨੇ ਉਹ ਕਢਾ ਦੂੰ।
ਹਾਂ, ਜਿਹੜੀ ਕੋਠੀ ਇਹਨਾਂ ਨੂੰ ਮੈਂ ਦਵਾਈ ਉਸੇ 'ਚ ਹੀ ਭੂਤ ਪ੍ਰੇਤ ਨੇ। ਐ ਸੋਚੋ ਜੀ ਗੱਲ ਪਹਿਲਾਂ। ਪਹਿਲੀ ਗੱਲ ਜੀ, ਮੇਰੇ ਬਖਸ਼ੀ ਵਾਲੇ 'ਚ ਪੁੱਛ ਲਓ ਜਾ ਕੇ, ਮੈਂ ਕਾਮਰੇਡ ਬੰਦਾ, ਮੈਂ ਪੁੱਛ ਵਾਲੇ ਕੰਮ ਤੇ ਕਿਸੇ ਨੂੰ ਇਹੋ ਜਿਹਾ ਚੱਕਰ ਹੀ ਨਹੀਂ ਪਾਉਂਦਾ। ਅਸੀਂ ਤਾਂ ਕੰਮ ਕਰਦੇ ਆਂ ਆਪਦੇ ਆਪਦੇ ਘਰੇ, ਸਜਦਾ ਜ਼ਰੂਰ ਕਰਦੇ ਆਂ ਗੱਦੀ ਤੇ, ਮੈਨੂੰ ਗੱਦੀ ਸਿਰ ਚੱਕੀ ਹੋਈ ਆ, ਪਰ ਮੈਂ ਆਹ ਝੂਠ ਤਪਾਨ ਬਾਬਿਆਂ ਬੂਬਿਆਂ ਵਾਲੇ ਚੱਕਰਾਂ 'ਚ ਹੈ ਹੀ ਨਹੀਂ। ਮੈਂ ਕਾਮਰੇਡ ਬੰਦਾ।
ਨਹੀਂ, ਜਿਹੜਾ ਉਹ ਕਹਿੰਦੇ ਵੀ ਲੱਖ ਰੁਪਇਆ 50 50 ਹਜ਼ਾਰ ਦੋ ਵਾਰ ਦਿੱਤਾ।
ਉਹ ਕਹੋ ਜੀ, ਪ੍ਰੂਫ ਹੈਗਾ ਕੋਈ ਦੱਸ ਦਿਓ। ਪਹਿਲੀ ਗੱਲ ਤਾਂ ਜੀ ਇਹ ਕੀ ਦੇ ਦੂ ਸਾਨੂੰ? ਅਸੀਂ ਤਾਂ ਇਹਦੇ ਸਿਲੰਡਰ ਭਰਾਉਂਦੇ ਰਹੇ ਤੇ 8 ਮਹੀਨੇ ਤਾਂ ਅਸੀਂ ਨੇ ਕੱਢੇ ਨੇ।
ਹਾਂ ਮਾਤਾ, ਕੀ ਗੱਲ ਹੈ, ਪੂਰੀ ਸੱਚ ਦੱਸੀ।
ਬਾਬਾ ਜੀ, ਮੈਂ ਤਾਂ ਇਹੋ ਵੀਰ ਜੀ ਕਹਿੰਦੀ ਆ ਵੀ ਮੇਰਾ ਤੇ ਘਰ ਨਾਲ ਧੱਕਾ ਹੋਇਆ ਮੇਰੇ ਨਾਲ ਜੀ।
ਕੀ ਧੱਕਾ ਹੋਇਆ?
ਵੀ ਗੁਲਜ਼ਾਰ ਖਾਨ ਨੇ ਮੇਰੇ ਨਾਲ ਰਜਿਸਟਰੀ ਇਹਨਾਂ ਨੇ ਕਰਵਾਈ ਆ ਕੇਵਲ ਖਾਨ ਨੂੰ ਜੀ। ਮੈਂ ਵਿਆਜ ਤੇ ਪੈਸੇ ਪੁੱਛੇ ਸੀ ਜੀ ਇਹਨਾਂ ਨੂੰ। ਇਹਨਾਂ ਨੇ ਆਖਿਆ ਵੀ ਰਜਿਸਟਰੀ ਕਰਾ ਲਓ, ਤੈਨੂੰ ਪੈਸੇ ਵਾਪਸ, 2 ਰੁਪਏ ਵਿਆਜ ਦੇ ਹਿਸਾਬ ਨਾਲ ਮੇਰੇ ਨਾਲ ਇਹਨਾਂ ਨੇ ਕਰਿਆ ਜੀ।
ਕਿੰਨੇ ਪੈਸੇ ਲਏ ਸੀ ਤੁਸੀਂ?
3 ਲੱਖ ਰੁਪਈਆ ਲਿਆ ਜੀ।
ਫਿਰ 3 ਲੱਖ ਤੁਸੀਂ ਕਾਹਤੇ, ਸਟਾਮ ਤੇ ਲਿਆ?
ਹਾਂਜੀ, ਸਟਾਮ ਤੇ ਕਿਹਾ ਸੀ ਜੀ ਇਹਨਾਂ ਤੇ ਮੇਰੇ ਤੋਂ ਧੱਕੇ ਨਾਲ ਉੱਥੇ ਅੰਦਰ ਰਜਿਸਟਰੀ ਕਰਾ ਲਈ। ਮੈਂ ਅਨਪੜ੍ਹ ਆ ਜੀ, ਮੈਂ ਕੁਛ ਨਹੀਂ, ਮੈਂ ਤਾਂ ਗੁੱਠਾ ਲਾਨੀ, ਸਾਈਨ ਤੇ ਮਾੜੀ ਮੋਟੀ ਕਰਨ ਜਾਣਦੀ, ਮੈਂ ਤਾਂ ਗੁੱਠਾ।
ਰਜਿਸਟਰੀ ਕਾਹਦੀ ਕਰਵਾ ਲਈ?
ਵੀ ਤੈਨੂੰ ਪੈਸਿਆਂ ਦੇ, ਜਿੱਦਾਂ ਤੇਰੇ ਕੋਲ ਪੈਸੇ ਆ ਜਾਣਗੇ, ਤੇਰੇ ਨਾਲ ਰਜਿਸਟਰੀ ਵਾਪਸ ਅਸੀਂ ਕਰਵਾ
ਕਾਹਦੀ ਰਜਿਸਟਰੀ ਕਰਵਾਈ ਹੈ?
ਪੈਸਿਆਂ ਦੀ, ਘਰ ਦੀ ਰਜਿਸਟਰੀ ਕਰਵਾਈ ਹੈ ਜੀ।
ਅੱਛਾ, ਘਰ ਦੀ?
ਹਾਂਜੀ।
ਘਰ ਹੈ ਕਿ ਕੋਠੀ ਹੈ?
ਕੋਠੀ ਹੋਈ ਹੈ ਜੀ।
ਅੱਛਾ, ਕਾਏ ਵਿਸਵਿਆਂ ਚ ਹੈ?
5 ਕੁ ਵਿਸਵੇ ਹੈ ਜੀ ਜਗ੍ਹਾ।
ਤੈਨੂੰ ਕਿੰਨੇ ਪੈਸੇ ਆਏ ਨੇ ਹੁਣ ਤੱਕ?
3 ਲੱਖ ਰੁਪਇਆ ਆਇਆ ਵੀਰ ਜੀ ਸਾਰਾ।
ਅੱਛਾ, ਕੋਈ ਨੰਬਰਦਾਰ ਗਿਆ ਹੋਊ ਵਿੱਚ?
ਨਾ ਜੀ, ਲੰਬੜਦਾਰ ਨਹੀਂ ਗਿਆ ਜੀ, ਪਿੰਡ ਦੀ ਸਰਪੰਚ ਨਹੀਂ ਗਈ ਸੀ ਨਾਲ ਜੀ।
ਨੰਬਰਦਾਰ ਹੈ ਨਹੀਂ ਵਿੱਚ?
ਨਾ ਜੀ, ਲੰਬੜਦਾਰ ਨਹੀਂ ਜੀ ਹੈਗਾ, ਪਿੰਡ ਦੀ ਸਰਪੰਚ ਨਹੀਂ ਹੈ ਜੀ।
ਅੱਛਾ, ਸਰਪੰਚਣੀ ਪੜ੍ਹੀ ਲਿਖੀ ਹੈ?
ਨਹੀਂ ਜੀ, ਅਨਪੜ੍ਹ ਆ ਜੀ, ਵੀ ਅੰਗੂਠਾ ਲਾਉਂਦੀ ਹੈ ਜੀ।
ਅੱਛਾ, ਇਹਦਾ ਮਤਲਬ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਕਰਾ ਲਿਆ?
ਨਾ ਜੀ, ਸਾਨੂੰ ਕੋਈ ਪਤਾ ਨਹੀਂ ਜੀ, ਏਡੀ ਦੂਰ ਬਿਠਾਈ ਰੱਖਿਆ ਸਾਨੂੰ ਵੀ ਆਪ ਹੀ ਸਾਰਾ ਕੁਝ ਕਰਾ ਕੇ ਆਏ ਆ ਜੀ।
ਕਿੰਨਾ ਟਾਈਮ ਹੋ ਗਿਆ?
ਇਹ 8 ਮਹੀਨੇ ਹੋ ਗਏ ਆ ਜੀ।
8 ਮਹੀਨੇ ਹੋ ਗਏ। ਜੇ ਕੱਲ ਨੂੰ ਕੋਈ ਨੇਮ ਧਰਮ ਤੇ ਗੱਲ ਆ ਗਈ?
ਹਾਂਜੀ ਜੀ, ਅਸੀਂ ਦੇਣ ਨੂੰ ਤਿਆਰ ਆ ਜੀ, ਨੇਮ ਧਰਮ, ਅਸੀਂ ਪੈਸੇ ਮੋੜਨ ਨੂੰ ਵੀ ਤਿਆਰ ਆ ਜੀ ਉਹਨਾਂ ਦੇ।
ਅੱਛਾ, ਤੁਹਾਡੇ ਮੁਤਾਬਕ ਵੀ ਤੁਸੀਂ ਤਾਂ ਵਿਆਜ ਤੇ ਲਏ ਨੇ?
ਸਣੇ ਵਿਆਜ। ਹਾਂਜੀ, ਅਸੀਂ ਤੇ ਵਿਆਜ ਤੇ ਲਿਆ ਜੀ, ਵਿਆਜ ਤੇ ਮੋੜਨ ਨੂੰ ਤਿਆਰ ਆ ਜੀ।
ਤਾਂ ਕਹਿੰਦੇ ਵੀ ਗਾਹਾਂ ਵੇਚਦੀ ਹੈ ਸੱਚ ਬੁੜੀ?
ਨਾ ਜੀ, ਮੈਂ ਵੇਚਣ ਦਾ ਕੋਈ ਗੱਲ ਹੀ ਨਹੀਂ, ਮੇਰੀ ਕਿਸੇ ਨਾਲ ਵੀ ਨਹੀਂ ਹੋਈ ਹੈਗੀ, ਨਾ ਮੈਂ ਵੇਚਾਂ, ਮੈਂ ਤੇ ਆਪਦੇ ਵਾਸਤੇ ਲਿਆ ਵੀ ਕੱਲਾ ਮੇਰਾ ਬੱਚਾ ਹੈ। ਇਹ ਸਿਆਣਪ ਕਰਦਾ, ਹਾਂਜੀ, ਇਹਨੇ ਸੌਦਾ ਕਰਾਇਆ ਜੀ ਵਿੱਚ।
ਇਹਨੇ ਸੌਦਾ ਕਰਾਇਆ?
ਹਾਂਜੀ, ਇਹਨੇ ਸਾਰਾ ਕੀਤਾ ਜੀ।
ਸਿਆਣਪ ਕਿਵੇਂ?
ਸਿਆਣਪ ਕਰਦਾ ਜੀ ਇਹ, ਜਿਵੇਂ ਭੂਤ ਭਾਤ ਕੱਢਦਾ ਲੋਕਾਂ ਦੇ।
ਅੱਛਾ, ਪੁੱਛਾਂ ਦਾ ਕੰਮ।
ਪੁੱਛਿਆਂ ਦਾ ਕੰਮ ਕਰਦਾ, ਹਾਂਜੀ, ਗੁਲਜ਼ਾਰ ਖਾਨ। ਤੇ 50,000 ਮੇਰੇ ਤੋਂ ਘਰ ਦਾ ਲਿਆ, ਕਹਿੰਦੇ ਵੀ ਤੇਰੇ ਘਰ ਦੇ ਵਿੱਚ ਭੂਤ ਆ, ਜਿਨ੍ਹਾਂ ਤੋਂ ਤੂੰ ਗਾਹਾਂ ਜਗ੍ਹਾ ਲਈ ਆ, ਉਹ ਮਤਲਬ ਵੀ ਉਹਨਾਂ ਦੀਆਂ ਚੀਜ਼ਾਂ ਇੱਥੇ ਰਹਿੰਦੀਆਂ, ਤੈਨੂੰ ਤਾਂ ਨਹੀਂ ਵਾਧਾ ਹੁੰਦਾ। ਵੀ ਮੈਂ ਲੱਖ ਰੁਪਇਆ ਗੁਲਜ਼ਾਰ ਖਾਨ ਨੂੰ ਦਿੱਤਾ ਜੀ।
ਤੇ ਉਹ
50,000 ਦਿੱਤਾ ਕਿ ਲੱਖ?
ਲੱਖ 50 ਇੱਕ ਵਾਰ ਦਿੱਤਾ, 50 ਇੱਕ ਵਾਰ ਦਿੱਤਾ ਜੀ।
ਅੱਛਾ, ਭੂਤ ਦਾ?
ਭੂਤਾਂ ਦਾ, ਭੂਤ ਕੱਢਣ ਦਾ ਹੀ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਜੇ ਕੋਈ ਨੇਮ ਧਰਮ ਤੇ ਆ ਗਈ ਗੱਲ, ਕਰ ਦੇਂਗੀ ਇਹ ਗੱਲ ਦਾ?
ਹਾਂਜੀ ਬਾਬਾ ਜੀ, ਮੈਂ ਜ਼ਰੂਰ ਕਰਾਂਗੀ ਜੀ, ਮੈਂ ਤੇ ਧਰਮ ਦੇਣ ਨੂੰ ਤਿਆਰ ਹਾਂ ਜੀ, ਮੇਰਾ ਕੱਲਾ ਜੱਗ ਤੋਂ ਪੁੱਤਰ ਆ, ਮੈਂ ਦੇਣ ਨੂੰ ਤਿਆਰ ਹਾਂ।
ਜੇ ਤਾਂ ਸਾਡੇ ਕੋਲੋਂ 9.5 ਲੱਖ ਰੁਪਈਆ ਇਹਨਾਂ ਨੂੰ ਅਸੀਂ ਨੇ ਤੇਰੇ ਸਾਹਮਣੇ ਦੱਬਿਆ, ਇਹ ਫੇਰ ਵੀ ਉਹ ਕੁੜੀ ਕਹਿੰਦੀ ਮੈਂ ਨੇਮ ਕਰਾਉਂ। ਤੈਨੂੰ ਇੱਕ ਮਿੰਟ ਮਾਤਾ ਜੀ, ਅਸੀਂ ਕੋਈ ਨੇਮ ਨੂਮ ਨਹੀਂ ਕਰਾਉਂਦੇ। ਜੇ ਤਾਂ ਤੈਨੂੰ
ਨੇਮ ਤਾਂ ਹੋਏ ਗਿਆ ਜੀ, ਜਦੋਂ ਗੁਰੂ ਘਰ ਚ ਕਹਿਤਾ ਇਹਨੇ।
ਬੈਠੇ, ਉਹ ਤਾਂ ਹੋ ਗਿਆ ਜੀ, ਹੋ ਗਿਆ, ਉਹ ਤਾਂ ਹੋ ਗਿਆ। ਜੇ ਤਾਂ 9.5 ਲੱਖ ਰੁਪਈਆ ਲੈਣਾ ਹੋਊਗਾ, ਫੇਰ ਤਾਂ ਤੂੰ ਸਾਡੇ ਲਵੇ ਦੁਬਾਰੇ ਆ ਜੀ, ਨਹੀਂ ਭਾਈ ਤੁਸੀਂ ਆਪਦਾ ਕੋਰਟ ਕਚਹਿਰੀਆਂ 'ਚ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਨਾ ਜਾਓ। ਅਸੀਂ ਕੋਈ ਡਾਂਗਾਂ ਵਾਲੇ ਨਹੀਂ, ਅਸੀਂ ਕੋਈ ਗੁੰਡੇ ਨਹੀਂ, ਅਸੀਂ ਕੋਈ ਬਦਮਾਸ਼ ਨਹੀਂ। ਅਸੀਂ ਤਾਂ ਇੱਕ ਦੋਏ ਧਿਰਾਂ ਨੂੰ ਬਿਠਾ ਕੇ ਸਮਝੌਤਾ ਕਰਾਉਣਾ। ਜਿਵੇਂ ਹੁਣ ਅਸੀਂ ਇਹਨਾਂ ਨੂੰ 1.5 ਲੱਖ ਨੂੰ ਦੱਬਿਆ ਹੈ, ਸਾਨੂੰ ਨਹੀਂ ਪਤਾ ਦਿੱਤਾ ਹੈ, ਨਾ ਦਿੱਤਾ ਹੈ, ਤੂੰ ਝੂਠ ਹੈ ਕਿ ਉਹ ਝੂਠ ਨੇ।
ਇੰਤਕਾਲ ਤੂੰ ਕਰਾਈ ਬੈਠੀ।
ਇੰਤਕਾਲ ਤੇਰਾ ਹੋਇਆ ਪਿਆ ਹੈ। ਉਹਦੇ ਤੇ ਤੂੰ ਕੁਝ ਨਹੀਂ ਕਰ ਸਕਦਾ ਜੇ ਉਹ ਤੇ ਕੁਝ ਨਹੀਂ ਹੁੰਦਾ ਹੈਗਾ।
ਰੌਲਾ ਨਹੀਂ ਤੂੰ ਕਰ ਸਕਦੀ ਕੋਈ ਕਹਾ।
ਦੋਸਤੋ, ਇਹ ਬੀਬੀ ਪਰਮਜੀਤ ਕੌਰ ਮਾਤਾ ਆਈ ਸੀਗੀ ਬਕਸੀ ਵਾਲੇ ਤੋਂ ਵੀ ਮੈਂ ਰਜਿਸਟਰੀ ਤਾਂ ਕਰਾਤੀ ਜੀ 3 ਲੱਖ ਚ, ਮੈਂ ਤਾਂ ਵਿਆਜ ਤੇ ਪੈਸੇ ਲਏ ਸੀਗੇ ਰਣਜੀਤ ਕੌਰ ਤੋਂ, ਸਾਹਮਣੇ ਬੈਠੇ ਨੇ ਆਪਣੇ, ਵੀ ਮੈਂ ਤਾਂ ਜੀ 3 ਲੱਖ ਪਰ ਮੈਥੋਂ ਰਜਿਸਟਰੀ ਕਰਾ ਲਈ, ਰਜਿਸਟਰੀ ਕਹਿੰਦੀ ਮੈਂ ਕਰਵਾਈ ਹੈ, ਮੈਂ ਤਾਂ ਵਿਆਜ ਮੋੜਨਾ ਹੈ। ਪਰ ਹੁਣ ਇਹ ਕਹਿੰਦੀ ਵੀ ਮੈਂ ਤਾਂ ਵਿਆਜ ਪੈਸੇ ਮੈਂ ਦੇਣ ਨੂੰ ਤਿਆਰ ਹਾਂ, ਪਰ ਉਹ ਕਹਿੰਦੇ ਅਸੀਂ 14 ਲੱਖ ਚ ਬੈ ਲਈ ਹੈ। ਇਹ ਵੀ ਨੇਮ ਕਰਨ ਨੂੰ ਤਿਆਰ ਨੇ, ਇਹ ਵੀ ਤਿਆਰ ਨੇ। ਉਦੋਂ ਬਾਅਦ ਵੀ 3 ਲੱਖ ਸਾਥੋਂ ਹੋਰ ਲੈ ਗਈ, ਅਸੀਂ ਨੇਮ ਕਰਨ ਨੂੰ ਤਿਆਰ ਹਾਂ ਪਰਮਜੀਤ ਕੌਰ, ਵੀ ਸਾਡਾ 6 ਵਗ ਗਿਆ, 8 ਰਹਿ ਗਿਆ। ਹੁਣ ਬਾਬਿਆਂ ਨੇ ਕੀ ਕਰਿਆ, 1.5 1.5 ਲੱਖ ਕਰਕੇ ਦੋਵਾਂ ਨੂੰ 9.5 ਲੱਖ ਕਹਿਤਾ ਪਰਮਜੀਤ ਕੌਰ ਨੂੰ ਲੈ ਲੈ, ਕਿਉਂਕਿ ਰਜਿਸਟਰੀ ਕਰਾਈ ਖੜੀ ਹੈ, ਇੰਤਕਾਲ ਹੋ ਚੁੱਕਿਆ ਹੈ, ਸਿਰਫ ਕਬਜ਼ਾ ਕਬਜ਼ਾ ਰਹਿੰਦਾ ਰਣਜੀਤ ਕੌਰ ਦਾ। ਕਿਉਂ ਜੀ, ਕਬਜ਼ਾ ਰਹਿੰਦਾ ਇਕੱਲਾ? ਇੰਤਕਾਲ ਤੁਹਾਡਾ ਹੋ ਗਿਆ?
ਕਬਜ਼ਾ ਵੀ ਅੱਧਾ ਸਾਡਾ ਸਮਾਨ ਪਿਆ
ਸਾਡੇ ਕੋਲ ਇਹਨੂੰ ਦੋ ਕਮਰੇ 'ਚ ਬਿਠਾਇਆ ਹੋਇਆ ਜੀ ਕਿਰਾਏ ਤੇ।
ਠੀਕ ਹੈ।
ਕਿਰਾਏ ਤੇ ਬੈਠੀ ਆ।
ਤੇ ਇਸ ਤਰ੍ਹਾਂ ਦੇ ਨਾਲ ਬਾਬਾ ਜੀ ਨੇ ਕਹਿਤਾ ਵੀ ਭਾਈ ਤੈਨੂੰ ਜੇ 8 ਬਣਦਾ, ਡੇਢ ਹੋਰ ਦਵਾ ਦਿੰਦੇ ਆ, 9.5 ਦਵਾ ਦਿੰਦੇ ਆ।
ਦਿੱਤੀਆਂ ਨੀ ਚਾਬੀ ਤੇਰੇ ਘਰੇ ਵੀ ਰਹਿੰਦੀ, ਮੈਂ ਤੇ ਜਾਣੀ ਜਾਣੀ ਹਾਂ ਮੈਂ
ਚਾਬੀ ਮੇਰੇ ਕੋਲੇ ਤੇ ਮੇਰਾ ਸਮਾਨ ਵੀ ਪਿਆ ਬਾਬਾ ਜੀ ਉਹਦੇ ਵਿੱਚ।
ਠੀਕ ਹੈ।
ਹਾਂਜੀ, ਸਮਾਨ ਵੀ ਪਿਆ ਮੇਰੇ ਕੋਲ।
ਬਿਲਡਿੰਗ ਧੱਕਣੀ ਹੈ ਜੀ, ਉੱਥੇ ਸਮਾਨ ਪਿਆ ਹੈਗਾ ਉਹ।
ਤੇ ਦੋਏ ਤਰ੍ਹਾਂ ਨੇਮ ਨੂੰ ਤਿਆਰ ਨੇ ਇਹ, ਤੇ ਰਣਜੀਤ ਕੌਰ ਕਹਿੰਦੀ ਜਿਹੜੇ ਪੈਸੇ ਮੈਂ ਦਊਂ ਫੇਰ ਵੀ ਨੇਮ ਕਰਾ ਕੇ ਦਊਂਗੀ, ਕਿਉਂਕਿ ਮੈਂ ਸੱਚੀ ਹਾਂ ਇਹ ਕਹਿੰਦੀ।
ਚੱਲ ਬਾਬਾ ਜੀ
ਚਲੋ ਇਹਨਾਂ ਨੇ ਜਦੋਂ ਗੁਰਦੁਆਰੇ ਬਹਿ ਕੇ ਕਹਿਤਾ ਵੀ ਨੇਮ ਹੈ, ਨੇਮ ਹੀ ਹੋ ਗਿਆ। ਠੀਕ ਹੈ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਨਾਲ ਦੋਏ ਤਰ੍ਹਾਂ ਦਾ ਪੱਖ ਹੈ ਜਿਹੜਾ ਉਹ ਲੈ ਲਿਆ।
ਬਾਬਾ ਜੀ, ਮੈਂ ਤਾਂ ਕੇਸ ਲੜਾਂਗੀ, ਜਿੱਥੋਂ ਤੱਕ ਮੇਰੇ ਤੋਂ ਲੜਿਆ ਗਿਆ ਮੈਂ ਕੇਸ ਲੜੂੰਗੀ।
ਤੁਸੀਂ ਲੜੋ ਭਾਈ।
ਹਾਂ, ਮੈਂ ਜਗ੍ਹਾ ਨਹੀਂ ਛੱਡਦੀ ਨਾ ਮੈਂ ਕਬਜ਼ਾ
ਦੇਖ, ਇੱਕ ਮਿੰਟ, ਤੂੰ ਆਈ ਤੀ ਸਾਡੇ ਕੋਲ, ਠੀਕ ਹੈ?
ਹਾਂਜੀ।
ਅਸੀਂ ਨੇ ਬੰਦੇ ਤੇਰੇ ਸਾਹਮਣੇ ਬੁਲਾ ਲਏ।
ਹਾਂਜੀ।
ਅਸੀਂ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੰਦੇ ਆ। ਤੇਰੀ ਸਭ ਤੋਂ ਵੱਡੀ ਇਹ ਗਲਤੀ ਹੈ, ਤੂੰ ਮਤਲਬ ਬਿਨਾਂ ਪੈਸੇ ਲਏ ਰਜਿਸਟਰੀ ਕਿਵੇਂ ਕਰਾਈ ਹੈ?
ਹਾਂਜੀ, ਅਸੀਂ ਸਾਰੇ ਵੀ ਕਹਿ ਸਕਦੇ ਬਾਬਾ ਜੀ।
ਇਹ ਸਾਰੇ ਵੀ ਕਹਿ ਸਕਦੇ ਨੇ, ਤੈਨੂੰ 1 ਰੁਪਈਆ ਨਹੀਂ ਮਿਲ ਸਕਦਾ।
ਕੱਲਾ ਬੇਟਾ ਸੀ।
ਤਹਿਸੀਲਦਾਰ ਦਾ ਸਾਰਾ
ਬਾਬਾ ਜੀ ਲਿਖਿਆ ਹੋਇਆ ਇਹਦੇ ਤੇ ਲਿਖਿਆ ਹੋਇਆ ਵੀ ਆ ਬਾਬਾ ਜੀ 3 ਲੱਖ।
ਬਸ ਤਿੰਨ ਆ ਗਿਆ, ਫਿਰ ਇਹਦੇ ਲਈ ਹੋਰ ਕੀ ਕਰੂ?
ਤਿੰਨ ਤਾਂ ਮੰਨ ਗਏ, ਫਿਰ ਅਸੀਂ ਤੁਹਾਡਾ ਰੌਲਾ ਨਿਬੇੜਨ ਦੇ ਮਾਰੇ
ਉਹ ਤਾਂ ਸਾਰੇ 14 ਲੱਖ ਵੀ ਕਹਿ ਸਕਦੇ ਆ ਗਿਆ।
ਦੇਖੋ, ਮੇਰੇ ਕੋਲ ਤਾਂ ਇਹੋ ਬੇਨਤੀ ਹੈ ਵੀ ਮੈਂ ਕੇਸ ਲੜਾਂਗੀ, ਜਿੱਥੋਂ ਤੱਕ ਮੇਰੇ ਤੋਂ ਲੜਿਆ ਗਿਆ ਮੈਂ
ਜੇ ਹੁਣ ਤੁਸੀਂ ਨਹੀਂ
ਤੇ ਹੁਣ ਇਹਦੀ ਗੱਲ ਕਰ ਲਈ ਬਾਬਾ। ਹਾਂ, ਕੀ ਹੁਣ ਤੁਹਾਡਾ ਕੀ ਪੱਖ ਹੈ?
ਮੇਰਾ ਪੱਖ ਇਹੋ ਹੀ ਵੀ ਮੈਂ ਕੇਸ ਲੜਾਂਗੀ, ਜਿੱਥੋਂ ਤੱਕ ਮੇਰੇ ਤੋਂ ਲੜਿਆ ਗਿਆ ਮੈਂ ਲੜਾਂਗੀ।
ਤੇ ਜਿਹੜਾ ਹੁਣ ਬਾਬੇ 9.5 ਦਬਾਉਂਦੇ ਨੇ, ਲੈਂਦੇ ਨਹੀਂ?
ਨਹੀਂ ਬਾਬਾ ਜੀ, ਮੈਂ ਜਗ੍ਹਾ ਨਹੀਂ ਛੱਡਦੀ, ਜਿਹੜੀ ਮੇਰੀ ਜ਼ਬਾਨ ਹੋਈ ਇਹਦੇ ਨਾਲ, ਗੁਲਜ਼ਾਰ ਖਾਨ ਨਾਲ।
ਉਹ ਤਾਂ ਫਿਰ ਉਹ ਵੀ ਨੇਮ, ਉਹ ਕਹਿੰਦੇ ਵੀ ਅਸੀਂ ਪੈਸੇ ਦਿੰਦੇ ਹਾਂ, ਨੇਮ ਕਰਦੇ, ਕਹਿੰਦਾ ਨੇਮ, ਨੇਮ ਕਹਿੰਦੇ ਨੇਮ।
ਅਸੀਂ ਤੇ ਦੇਣ ਨੂੰ ਤਿਆਰ, ਜਦੋਂ ਸਣੇ ਵਿਆਜ ਇਹਨਾਂ ਨਾਲ ਗੱਲ ਹੋਈ ਇਹਦੇ ਨਾਲ ਗੁਲਜ਼ਾਰ ਖਾਨ
ਫਿਰ ਸਬੂਤ ਨਹੀਂ ਕਹਿਣਾ ਕੋਈ ਤੁਹਾਡੇ ਲਵੇ?
ਜਦੋਂ ਕੋਈ ਸਬੂਤ ਨਹੀਂ।
ਤੁਸੀਂ ਲਿਖਤ ਨਹੀਂ ਕਰਾਈ, ਲਿਖਤ ਕਿਉਂ ਨਹੀਂ ਕਰਾਈ?
ਤੁਸੀਂ ਸਾਰਾ ਹਨਾ, ਤੁਸੀਂ ਮੈਨੂੰ ਇੱਕ ਗੱਲ ਕਹੋ, ਦੇਖੋ 6 ਲੱਖ ਗਿਆ ਜੀ, 12 ਲੱਖ ਬਣਦਾ, ਇਹ ਮੁੰਡੇ ਦਾ 50,000 ਰਜਿਸਟਰੀ ਤੇ ਲੱਗ ਗਿਆ ਜੀ, 6 ਲੱਖ ਅਸੀਂ ਮੰਨਦੇ ਆ।
ਅਸੀਂ ਕੁਝ ਨਹੀਂ ਕਹਿੰਦੇ ਹੋ।
ਤੁਸੀਂ ਇਹਨੂੰ ਕਹੋ ਵੀ ਲੱਖ 1.5 ਲੱਖ ਸਾਨੂੰ ਵੱਧ ਦੇ ਦੇ ਲਾ, 8 ਲੱਖ ਰੁਪਏ ਅਸੀਂ ਦਾ ਘਰ ਛੱਡਦੇ ਆ, ਲੈ ਤੁਹਾਨੂੰ ਫੜਾ ਦੇ, ਅਸੀਂ ਮਨਜ਼ੂਰ ਆ ਸਾਨੂੰ ਜੀ।
ਕਿਵੇਂ ਜੀ?
ਸਾਨੂੰ ਇਹ ਜਿਹੜਾ ਸਾਡਾ ਖਰਚਾ ਹੋਇਆ, ਜੋ ਵੀ ਕੁਝ ਹੋਇਆ ਜੀ, 6.5 ਤਾਂ ਅਸੀਂ ਦੇ ਹੀ ਦਿੱਤਾ ਜੀ ਇਹਨੂੰ।
ਠੀਕ ਹੈ। ਠੀਕ ਹੈ।
50,000 ਸਾਡਾ ਰਜਿਸਟਰੀ ਤੇ ਲੱਗਿਆ, 46,000 ਰੁਪਿਆ।
6.5 ਹੋ ਗਿਆ।
6 ਉਹ ਹੋ ਗਿਆ, 6.5 ਜੀ। ਸਾਨੂੰ ਲੱਖ 1.5 ਲੱਖ ਰੁਪਿਆ ਇਹ ਵੱਧ ਦੇ ਦੇ, ਅਸੀਂ ਘਰ ਛੱਡ ਦਣੇ ਵਾਲਾ। ਛੜਾ ਲੈ ਜੀ, ਵੇਚ ਲੈ ਇਹ ਕਿਹਨੂੰ ਵੇਚਦੀ ਆ? ਜੇ 12 ਲੱਖ ਦਾ ਵੀ ਵਿਕ ਗਿਆ, ਮੇਰੇ ਨੂੰ ਨੀਵੇਂ ਥਾਂ ਖੜਾ ਲਿਓ ਜੀ। ਇਹਨੇ ਸਾਡੀ ਬੇਇੱਜ਼ਤੀ ਕਰਤੀ ਪਿੰਡ 'ਚ, ਅਸੀਂ ਬਹੁਤ ਦੁਖੀ ਹੋਏ ਪਿਆ।
ਤੇਰੀ ਕਰਤੀ ਬੇਇੱਜ਼ਤੀ।
ਦੋ ਬੱਚੇ ਨੇ ਸਾਡੇ, ਅਸੀਂ ਜ਼ਿੰਦਗੀ ਇੰਨੀ
ਨਾ ਇਹ ਤਾਂ ਕਹਿੰਦਾ 1.5 ਲੱਖ ਦੇ ਵਾਧੇ ਨਾਲ ਛੱਡਦਾ ਨੇ, 50,000 ਖਰਚਾ ਆਇਆ ਰਜਿਸਟਰੀ ਤੇ।
ਅਸੀਂ 3 ਲੱਖ ਆਇਆ, 3 ਲੱਖ ਤੋਂ ਮੈਂ ਦੇ ਦੇਣ ਨੂੰ ਤਿਆਰ, ਸਣੇ ਵਿਆਜ ਮੋੜੂੰਗੀ, ਮੈਂ ਤਾਂ ਰਕਮ ਹੁਣ ਚੱਕ ਲੈਣ ਜਾ।
ਅਸੀਂ ਛੱਡ ਦੇਣਾ ਬਾਬਾ ਜੀ।
ਜਿਵੇਂ ਉਹ ਕਹੇ।
ਹੁਣ ਕਹਿੰਦੇ ਨੇ ਵੀ ਅਸੀਂ ਤਾਂ ਕੇਸ ਹੀ ਲੜਾਂਗੀ, ਕਹਿੰਦੀ ਮੈਂ ਤਾਂ।
ਹੁਣ ਬਸ ਪੱਕੀ ਹੋਈ ਫਿਰਦਾ ਵਕੀਲਾਂ ਦੇ ਮਗਰ, ਪਤਾ ਨਹੀਂ ਕੀ ਕਰ ਰਹੀ ਹੈ ਜੀ ਕੀ ਨਾ, ਰੱਬ ਜਾਣਦਾ। ਹੁਣ ਅਸੀਂ ਤਾਂ ਇਹਦੇ ਹਾੜੇ ਕੜ ਕੜ ਜ਼ੋਰ ਲਾ ਲਿਆ।
ਤੁਸੀਂ 1.5 ਲੱਖ ਬਾਬੇ ਦੇ ਕਹੇ ਤੋਂ ਤਿਆਰ ਤੇ ਛੱਡਣ ਨੂੰ?
ਹਾਂ ਜੀ ਹਾਂ।
ਠੀਕ ਹੈ।
ਉਹਨਾਂ ਨੇ ਬੇੜਾ ਸਾਹਿਬ ਬਾਦਸ਼ਾਹ ਨੇ ਦਿਨ ਚੱਲ ਰਹੇ ਨੇ ਸਿੱਧਾਂ ਦੇ ਆ, ਹਰ ਚੀਜ਼ ਤੇ ਝੂਠ ਬੋਲ ਰਹੀ ਹੈ ਜੀ ਜਨਾਨੀ ਬਸ। ਅਸੀਂ 1.5 ਲੱਖ ਰੁਪਿਆ ਇੱਥੇ ਬੈਗ ਨੂੰ ਕਹਿ ਕੇ ਬਾਬਾ ਜੀ ਦੇ ਪੈਰਾਂ 'ਚ ਧਰ ਦਨੇ ਲਾ ਲੈ ਲੈ, ਫਿਰ ਕਾਮਯਾਬ ਹੋ ਜੂ। ਜਦੋਂ ਕਰੋੜਾਂ ਦੀ ਜਾਇਦਾਦ ਵੇਚ ਕੇ ਨਹੀਂ ਕਾਮਯਾਬ ਹੋਈ ਸਾਲ 'ਚ।